ਅੱਜ ਪਿੰਡ ਸਿੰਘਪੁਰਾ 'ਚ ਜਿਹੜਾ ਪਿਛਲੇ ਦਿਨੀ ਹੜ੍ਹਾਂ ਕਰਕੇ ਬੜਾ ਵੱਡਾ ਸੜਕਾਂ ਦਾ ਨੁਕਸਾਨ ਹੋਇਆ ਸੀ, ਉਹਨੂੰ ਲੈ ਕੇ ਅੱਜ ਲਗਭਗ 2.5 ਕਿਲੋਮੀਟਰ ਦੀ ਸੜਕ ਜਿਹੜੀ ਆ ਇਹ ਬਣਨੀ ਹੈ, ਤਾਂ 51 ਲੱਖ ਦੀ ਜਿਹੜੀ ਕੀਮਤ ਨਾਲ ਇਹ ਬਣ ਕੇ ਤਿਆਰ ਹੋਣੀ ਹੈ। ਬਹੁਤ ਜਲਦੀ ਜਿਹੜੀ ਹੈ ਸੜਕ ਬਣ ਕੇ ਲੋਕਾਂ ਦੇ ਸਪੁਰਦ ਹੋ ਜਾਣੀ ਹੈ ਔਰ ਲੋਕਾਂ ਨੂੰ ਜਿਹੜੀ ਸਮੱਸਿਆ ਆਉਣੀ ਜਾਂਦੀ ਉਹ ਦੂਰ ਹੋ ਜਾਣੀ। ਉਹ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਲੈ ਕੇ ਲੋਕੀ ਧੜਾ ਧੜ ਜਿਹੜੇ ਆ ਕਾਂਗਰਸ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਜਿਹੜੇ ਆ ਰਹੇ ਨੇ। ਅੱਜ ਪਿੰਡ ਸਿੰਘਪੁਰਾ ਦੇ ਵਿੱਚ ਸਰਪੰਚ ਸਾਹਿਬ ਨਿਸ਼ਾਨ ਸਿੰਘ ਦੀ ਅਗਵਾਈ 'ਚ ਲੋਕਾਂ ਨੇ ਕਾਂਗਰਸ ਔਰ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ welcome ਕਰਦਾ। ਬੜੀ ਖੁਸ਼ੀ ਆ ਕਿ ਆਪਣਾ ਪਰਿਵਾਰ ਵੱਡਾ ਹੋਇਆ। ਲੋਕ ਪਿੰਡਾਂ ਦੇ ਬਹੁਤ ਖੁਸ਼ ਨੇ ਔਰ ਆਉਣ ਵਾਲੇ ਸਮੇਂ 'ਚ ਬਹੁਤ ਵੱਡੀਆਂ ਹੋਰ ਜਿਹੜੀਆਂ ਆਮ ਆਦਮੀ ਪਾਰਟੀ ਜਿਹੜੀਆਂ ਜੁਆਇਨਿੰਗਾਂ ਉਹ ਹੋਣਗੀਆਂ। ਤਾਂ ਮੈਨੂੰ ਉਮੀਦ ਹੈ ਕਿ ਲੋਕ ਜਿਹੜਾ ਨਵਾਂ ਜਿਹੜਾ ਇਤਿਹਾਸ ਜਿਹੜਾ 27 ਚ ਰਚਣਗੇ ਔਰ ਪਹਿਲਾਂ ਤਾਂ ਕਹਿੰਦੇ 92 ਸੀਗੇ, ਮੇਰੇ ਖਿਆਲ 100 ਦੇ ਲਗਭਗ ਜਿਹੜੀ ਸੀਟ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਜਿੱਤਣਗੇ।
ਘੱਟੋ 8 ਤੋਂ 10 ਪਰਿਵਾਰ ਬਟਾਲਾ ਪਰਿਵਾਰ ਵਿੱਚ ਸ਼ਾਮਲ ਹੋਏ ਨੇ। ਹਾਂਜੀ, ਬਹੁਤ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਸਾਡੀ ਪਾਰਟੀ 'ਚ ਸ਼ਾਮਲ ਹੋਣ ਦਾ। ਇਹ 2.5 ਕਿਲੋਮੀਟਰ ਦਾ ਸਾਡਾ ਸੜਕ ਦਾ ਏਰੀਆ ਸੀ, ਇਹ ਹੜ੍ਹਾਂ ਦੌਰਾਨ ਟੁੱਟ ਗਿਆ। ਅਸੀਂ ਆਪਣੇ ਐਮਐਲਏ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਆ ਤੇ ਸਾਡੀ ਸੜਕ ਦਾ ਅੱਜ ਉਦਘਾਟਨ ਹੋਣ ਲੱਗਾ ਜੀ, ਤੇ ਜਲਦੀ ਬਣ ਕੇ ਰੈਡੀ ਹੋਏਗੀ।
ਬਹੁਤ ਬਹੁਤ ਧੰਨਵਾਦ।